ਕਰਮਾਂ ਨਾਲ ਹੀ ਜੱਗ ਤੇ ਯਾਰ ਮਿਲਦੇ, ਪਾਣੀ ਮਿਲਦੇ ਜਿਵੇਂ ਨੇ ਕੰਢਿਆਂ ਨੂੰ।
ਆਹਾ।
ਜੇਕਰ ਇੱਜ਼ਤ ਤੇ ਸੱਚਾ ਪਿਆਰ ਮਿਲਦਾ ਹੈ, ਉਹ ਵੀ ਮਿਲਦਾ ਹੈ ਗੁਰੂ ਦੇ ਝੰਡਿਆਂ ਨੂੰ।
ਵਾਹ ਜੀ ਵਾਹ।
ਪੈਰ ਦੇਹਲੀ ਤੇ ਕੋਈ ਨਾ ਧਰਨ ਦੇਵੇ, ਅਵਾਰਾ ਘੁੰਮਦੇ ਲੁੱਚਿਆਂ ਲੰਡਿਆਂ ਨੂੰ।
ਹਾਂ। ਆਏ ਹਾਏ।
ਓਏ ਕੁੰਭੜਵਾਲੀਆ ਕਦੇ ਨਾ ਪਾਉਣ ਝੋਲੀ, ਲੋਕੀ ਚੱਕ ਕੇ ਕਿੱਕਰ ਦਿਆਂ ਕੰਡਿਆਂ ਨੂੰ, ਲੋਕੀ ਚੱਕ ਕੇ ਕਿੱਕਰ ਦਿਆਂ ਕੰਡਿਆਂ ਨੂੰ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਅੱਜ ਮੇਰੇ ਨਾਲ ਆ ਮੇਰਾ ਭਰਾ ਰੇਸ਼ਮ ਨੂਰ, ਪੰਜਾਬੀ ਲੋਕ ਗਾਇਕ ਹਨਾ। ਬਹੁਤ ਭਰਾਵਾਂ ਨੇ ਪਹਿਚਾਣਿਆ ਨਹੀਂ ਹੋਣਾ ਹਨਾ ਜੀ, ਕਿਉਂਕਿ ਹੁਣ ਜਿਵੇਂ ਕਹਦੀ ਸਰਦਾਰ ਜੀ ਬਣ ਗਏ, ਪਹਿਲਾਂ ਸਾਡੇ ਵਾਂਗੂ ਮੋਨੇ ਹੁੰਦੇ ਸੀ ਬਾਈ। ਤੇ ਇਧਰਲੇ ਪਾਸੇ ਸਾਡਾ ਵੱਡਾ ਵੀਰ ਅ, ਜੱਸੀ ਘੁੰਨਸ।
ਬਾਈ ਤੂੰ ਕਿਵੇਂ ਸੁਸਤ ਜਿਹਾ ਬੈਠਾ? ਕੋਈ ਯਾਰਾਂ ਦੀ ਗੱਲ ਸੁਣਾ ਯਾਰ।
ਹਾਂ, ਗੱਲ ਯਾਰਾਂ ਦੀ ਹੋ ਜੇ ਹਨਾ।
ਕੀ ਗੱਲ, ਕਿੱਥੇ ਖੋ ਗਿਆ?
ਲਓ ਫਿਰ ਇੱਕ ਪੁਰਾਣੇ ਦੋਸਤਾਂ ਦੀ ਗੱਲ ਆ ਨਾ, ਮਿੱਤਰ ਹੁੰਦੇ ਸੀਗੇ।
ਹਾਂਜੀ।
ਉਹ ਜਦੋਂ ਆਪਣੇ ਲੰਬੇ ਸਮੇਂ ਬਾਅਦ ਵਿਛੜ ਜਾਂਦੇ ਆ।
ਅੱਛਾ।
ਕੁਛ ਇਸ ਤਰ੍ਹਾਂ ਦੀ ਕਹਾਣੀ।
ਹਾਂ।
ਐਵੇਂ ਕਾਨੂੰ ਪਿਛਲੀਆਂ ਵਹਿ ਗਿਆ ਦੇੜ ਕੇ, ਲੈਣਾ ਕੀ ਉਹਨਾਂ ਦੀ ਬਾਈ ਗੱਲ ਛੇੜ ਕੇ।
ਹਾਏ ਹਾਏ।
ਅੱਛਾ।
ਐਵੇਂ ਕਾਨੂੰ ਪਿਛਲੀਆਂ ਵਹਿ ਗਿਆ ਦੇੜ ਕੇ, ਲੈਣਾ ਕੀ ਉਹਨਾਂ ਦੀ ਬਾਈ ਗੱਲ ਛੇੜ ਕੇ।
ਹਾਂ।
ਕੀ ਬਾਤ ਆ।
ਲੰਘਿਆ ਵਕਤ ਹੁਣ ਆਉਣਾ ਨਹੀਂ ਦੁਬਾਰਾ, ਚੱਲ ਹੋਰ ਕੋਈ ਸੁਣਾ ਬਾਈ ਹਾਲ ਚਾਲ ਓਏ।
ਅੱਛਾ।
ਭੱਜ ਗਏ ਮੈਦਾਨ ਉਹ ਤਾਂ ਛੱਡ ਕੇ, ਜਿਹੜੇ ਕਹਿੰਦੇ ਸੀ ਮਰਾਂਗੇ ਤੇਰੇ ਨਾਲ ਓਏ।
ਕਿਆ ਬਾਤਾਂ ਨੇ।
ਭੱਜ ਗਏ ਮੈਦਾਨ ਉਹ ਤਾਂ ਛੱਡ ਕੇ, ਜਿਹੜੇ ਕਹਿੰਦੇ ਸੀ ਮਰਾਂਗੇ ਤੇਰੇ ਨਾਲ ਓਏ। ਬੜਿਆਂ ਨੂੰ ਬਾਈ ਅਜਮਾ ਕੇ ਵੇਖਿਆ, ਬੜਿਆਂ ਦੇ ਪਿੱਛੇ ਵੈਰ ਪਾ ਕੇ ਵੇਖਿਆ।
ਹਾਂ। ਵਾਹ ਜੀ।
ਬੜਿਆਂ ਨੂੰ ਬਾਈ ਅਜਮਾ ਕੇ ਵੇਖਿਆ, ਬਹੁਤਿਆਂ ਦੇ ਪਿੱਛੇ ਵੈਰ ਪਾ ਕੇ ਵੇਖਿਆ।
ਹੂੰ।
ਕਈਆਂ ਨੂੰ ਬਾਈ ਜੀ ਖੁਆ ਕੇ ਵੇਖਿਆ, ਸੋਚਦੇ ਹੋਣੇ ਆ ਹੋ ਗਿਆ ਹੂ ਕੰਗਾਲ ਓਏ।
ਅੱਛਾ।
ਭੱਜ ਗਏ ਮੈਦਾਨ ਉਹ ਤਾਂ ਛੱਡ ਕੇ, ਜਿਹੜੇ ਕਹਿੰਦੇ ਸੀ ਮਰਾਂਗੇ ਤੇਰੇ ਨਾਲ ਓਏ। ਭੱਜ ਗਏ ਮੈਦਾਨ ਉਹ ਤਾਂ ਛੱਡ ਕੇ, ਜਿਹੜੇ ਕਹਿੰਦੇ ਸੀ ਮਰਾਂਗੇ ਤੇਰੇ ਨਾਲ ਓਏ।
ਹੂੰ, ਕੀ ਬਾਤਾਂ ਨੇ।
ਵਾਹ ਵੀ ਵਾਹ, ਕੀ ਬਾਤ ਆ, ਸਿਰੇ ਹੀ ਲਾਤਾ ਬਾਈ ਯਾਰ।
ਹਾਂ, ਲੈ ਰੇਸ਼ਮ
thank you, ਮਿਹਰਬਾਨੀ।
ਨਾਲੇ ਦੁੱਖ ਦੱਸ ਗਿਆ, ਨਾਲੇ ਯਾਦ ਕਰ ਗਿਆ।
ਹਾਂ, ਨਾਲੇ ਯਾਦ ਕਰ ਗਿਆ ਉਹਨਾਂ ਨੂੰ।
ਵਾਹ, ਕੀ ਬਾਤ।
ਹੁਣ ਰੇਸ਼ਮ ਨੂਰ ਕੀ ਸੁਣਾਊਗਾ?
Thank you, thank
ਬੋਲੋ, ਕੀ ਸੁਣਨਾ ਜੀ ਮਹਾਰਾਜ?
ਬਸ ਯਾਰਾਂ ਮਿੱਤਰਾਂ ਦੀ ਇੱਕ ਹੋਰ ਗੱਲ ਹੋ ਜਾਂਦੀ।
ਮੈਂ ਕਹਿਣਾ ਦਾੜੀ ਕਾਲੀ ਕਰਕੇ ਹੋ ਜੇ ਤਾਂ ਜ਼ਿਆਦਾ ਵਧੀਆ, ਕਹਿਣ ਸਿਆਣੇ ਲੰਘਿਆ ਵੇਲਾ।
ਲੈ ਗੱਲ ਇਹ ਵੀ ਮੈਂ ਗੱਲ ਦਾੜੀ ਦੀ ਕਰ ਦੇਣਾ, ਕੋਈ ਗੱਲ ਨਹੀਂ, ਮਹਿਫਿਲ ਲੱਗੀ ਹੋਈ ਆ ਆਪਣੀ।
ਹਾਂ।
ਓਏ ਮਹਿਫਿਲ ਦੇ ਵਿੱਚ ਬਹਿ ਕੇ ਨਿੰਦਿਆ ਚੁਗਲੀ ਕਰਨੀ ਮਾੜੀ,
ਹੂੰ।
ਸੱਠ ਸਾਲ ਤੋਂ ਬਾਅਦ ਨੀ ਚੰਗੀ ਦਾੜੀ ਕਰਨੀ ਕਾਲੀ।
ਕਾਲੀ।
ਕੀ ਬਾਤਾਂ ਨੇ।
ਮਹਿਫਿਲ ਦੇ ਵਿੱਚ ਬਹਿ ਕੇ ਨਿੰਦਿਆ ਚੁਗਲੀ ਕਰਨੀ ਮਾੜੀ, ਸੱਠ ਸਾਲ ਤੋਂ ਬਾਅਦ ਨੀ ਚੰਗੀ ਦਾੜੀ ਕਰਨੀ ਕਾਲੀ।
ਮਾੜੀ।
ਹੂੰ।
ਬੁੱਢੀ ਉਮਰੇ ਚੇਤਾ ਆਉਂਦਾ ਬੜਾ ਜਵਾਨੀ ਦਾ, ਪਰ ਕਰਿਓ ਨਾ ਇਤਵਾਰ ਕਦੇ ਵੀ ਨਾਰ ਬਗਾਨੀ ਦਾ।
ਹਾਏ ਹਾਏ।
ਓਏ ਕਰਿਓ ਨਾ ਇਤਵਾਰ ਕਦੇ ਵੀ ਨਾਰ ਬਗਾਨੀ ਦਾ।
ਵਾਹ ਜੀ ਵਾਹ।
ਸਹੀ ਗੱਲ ਹੈ ਜੀ।
ਦਾਲ ਬਰਾਬਰ ਸਮਝੀਦਾ ਨੀ ਘਰ ਦੀ ਮੁਰਗੀ ਨੂੰ, ਬਹਿ ਜੀ ਦੇ ਨਾਲ ਖਾਈਏ ਦੁੱਖ ਚ ਵੱਟੀ ਦਾ ਨੀ ਮੂੰਹ, ਦਾਲ ਬਰਾਬਰ ਸਮਝੀਦਾ ਨੀ ਘਰ ਦੀ ਮੁਰਗੀ ਨੂੰ।
ਹੂੰ ਹੂੰ
ਬਹਿ ਜੀ ਦੇ ਨਾਲ ਖਾਈਏ ਦੁੱਖ ਚ ਵੱਟੀ ਦਾ ਨੀ ਮੂੰਹ।
ਕੀ ਬਾਤ ਹੈ।
ਕੌੜ ਤੁਮੇ ਵਿੱਚ ਮਿਸ਼ਰੀ ਕੰਮ ਨਾ ਕਰੇ ਦਵਾਨੀ ਦਾ, ਪਰ ਕਰਿਓ ਨਾ ਇਤਬਾਰ ਕਦੇ ਵੀ ਨਾਰ ਬਗਾਨੀ ਦਾ।
ਹੂੰ
ਓਏ ਕਰਿਓ ਨਾ ਇਤਬਾਰ ਕਦੇ ਵੀ ਨਾਰ ਬਗਾਨੀ ਦਾ।
ਹੂੰ
ਅੱਛਾ, ਹੁਣ ਦੂਜੀ ਕਹਿਣ ਲੱਗਾ ਸੀ ਦਾੜੀ ਵਾਲੀ।
ਹਾਂ, ਉਹ ਆ ਜੇ ਫਿਰ। ਕਹਿਣ ਸਿਆਣੇ ਲੰਘਿਆ ਵੇਲਾ ਮੁੜ ਕੇ।
ਇਹ ਕੀ ਸੀ ਉਹਦੇ? ਓਏ ਕਹਿਣ ਸਿਆਣੇ ਲੰਘਿਆ ਵੇਲਾ ਮੁੜ ਕੇ ਆਵੇ ਨਾ, ਕਹਿਣ ਸਿਆਣੇ ਲੰਘਿਆ ਵੇਲਾ ਮੁੜ ਕੇ ਆਵੇ ਨਾ।
ਉਹ ਦਾੜੀ ਕਾਲੀ ਕਰਕੇ ਉਮਰ ਲਕੋਈ ਜਾਵੇ ਨਾ।
ਹੂੰ
ਦਾੜੀ ਕਾਲੀ ਕਰਕੇ ਉਮਰ ਲਕੋਈ ਜਾਵੇ ਨਾ।
ਹੂੰ
ਦਰ ਤੇ ਆਇਆ ਮੰਗਤਾ ਨਹੀਂ ਕਦੇ ਖਾਲੀ ਮੋੜੀ ਦਾ, ਬੁੱਢਾ ਹੋ ਜੇ ਬਲਦ ਕਦੇ ਨਹੀਂ ਗੱਡੀ ਜੋੜੀ ਦਾ।
ਹਾਂ। ਸਹੀ ਗੱਲ ਆ।
ਦਰ ਤੇ ਆਇਆ ਮੰਗਤਾ ਨਹੀਂ ਕਦੇ ਖਾਲੀ ਮੋੜੀ ਦਾ, ਬੁੱਢਾ ਹੋ ਜੇ ਬਲਦ ਕਦੇ ਨਹੀਂ ਗੱਡੀ ਜੋੜੀ ਦਾ।
ਹੂੰ
ਉਹ ਜੋ ਨੀ ਜੱਤੀ ਲੰਗੋਟੇ ਦਾ ਉਹ ਸਾਧ ਕਹਾਵੇ ਨਾ, ਜੋ ਨੀ ਜੱਤੀ ਲੰਗੋਟੇ ਦਾ ਉਹ ਸਾਧ ਕਹਾਵੇ ਨਾ।
ਹੂੰ ਹੂੰ
ਦਾੜੀ ਕਾਲੀ ਕਰਕੇ ਉਮਰ ਲਕੋਈ ਜਾਵੇ ਨਾ, ਉਹ ਦਾੜੀ ਕਾਲੀ ਕਰਕੇ ਉਮਰ ਲਕੋਈ ਜਾਵੇ ਨਾ।
ਕਿਆ ਬਾਤ ਹੈ ਜੀ। ਤੇ ਸੱਜਣੋ, ਗੱਲ ਇਹ ਆ ਵੀ ਜਿਹੜੀਆਂ ਆਹ ਤੁਹਾਨੂੰ ਕੀਮਤੀ ਗੱਲਾਂ ਇਸ ਮਹਿਫਲ ਦੇ ਵਿੱਚੋਂ ਮਿਲਣਗੀਆਂ ਨਾ ਬਈ, ਇਹ ਕਿਸੇ ਸਬੱਬ ਨਾਲ ਹੀ ਮਿਲਦੀਆਂ ਨੇ, ਹਨਾ ਜੀ?
ਬਿਲਕੁਲ।
ਕਿਉਂਕਿ ਮਹਿਫਲ ਦੇ ਵਿੱਚ ਬਹਿ ਕੇ ਸਕੂਨ ਮਿਲ ਜਾਂਦਾ ਹੈ। ਇਸੇ ਕਰਕੇ ਅਸੀਂ ਮਹਿਫਲਾਂ ਲਾਉਂਦੇ ਰਹਿੰਦੇ ਆ। ਆਸਾ ਸੱਜਣੋ ਤੁਹਾਨੂੰ ਇਹ ਸਾਡੀ ਵੀਡੀਓ ਜਿਹੜੀ ਪਸੰਦ ਆਈ ਹੋਊ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਜੇ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਹੋਰ ਤੁਹਾਡੇ ਰੂਬਰੂ ਕਰਦੇ ਰਹਾਂਗੇ। ਸਾਂ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਜੀ। ਮਿਹਰਬਾਨੀ, ਧੰਨਵਾਦ।
Thank you, ਮਿਹਰਬਾਨੀ ਜੀ।